ਇਹ ਤੁਹਾਡੇ ਸਾਹਮਣੇ ਸ਼ਰੇਆਮ ਹਵਾ 'ਚ ਲਹਿਰਾਉਂਦੀਆਂ ਤਲਵਾਰਾਂ, ਇੱਕ ਦੂਜੇ ਦੇ ਦੁਸ਼ਮਣ ਬਣੇ ਲੋਕ ਜਿਵੇਂ ਜਾਨ ਹੀ ਲੈ ਲੈਣਗੇ। ਇਹ ਸੀਸੀਟੀਵੀ ਵੀਡੀਓ ਹੈ jalandhar ਤੇ ਅਵਤਾਰ ਨਗਰ ਰੋਡ ਤੇ ਸਥਿਤ car baxar ਦੀ, ਜਿੱਥੇ ਦੁਕਾਨਦਾਰ ਆਪਸ 'ਚ ਭਿੜ ਗਏ ਤੇ ਬਾਜ਼ਾਰ ਦੇ ਵਿਚਾਲੇ ਜਿਵੇਂ ਜੰਗ ਦਾ ਮੈਦਾਨ ਹੀ ਬਣ ਗਿਆ। ਜੰਮ ਕੇ ਤਲਵਾਰਾਂ ਚੱਲੀਆਂ, ਇੱਕ ਦੂਜੇ ਦਾ ਖੂਨ ਵਹਾਇਆ ਗਿਆ। ਉੱਥੇ ਇਸ ਪੂਰੇ ਵਿਵਾਦ ਤੋਂ ਬਾਅਦ ਹਸਪਤਾਲ 'ਚ ਪਏ ਜ਼ਖਮੀ ਲੋਕ ਇੱਕ ਦੂਜੇ ਤੇ ਕੁੱਟਮਾਰ ਦੇ ਇਲਜ਼ਾਮ ਲਗਾ ਰਹੇ ਨੇ। ਇਸ ਪੂਰੇ ਵਿਵਾਦ ਦਾ ਕਾਰਨ ਬਣੀ ਇੱਕ ਛੋਟੀ ਜਿਹੀ ਗੱਲ, ਜਿੱਥੇ ਮੰਗਲਵਾਰ ਸਵੇਰੇ ਸਾਹਿਬ ਸਿੰਘ ਮੋਟਰ ਦੇ ਮਾਲਕ ਦੀ ਦੁਕਾਨ ਅੱਗੇ ਪਾਣੀ ਖੜਾ ਹੋ ਗਿਆ ਸੀ, ਜਿਸ ਤੋਂ ਬਾਅਦ ਉਸਨੇ ਆਪਣੇ ਗੁਆਂਢੀ ਗੁਰੂ ਨਾਨਕ ਸੈਂਟਰ ਵਾਲੇ ਨੂੰ ਉਸ ਦੀ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਮਾਹੌਲ ਇਹ ਤੁਹਾਡੇ ਸਾਹਮਣੇ ਸੀਸੀਟੀਵੀ ਵੀਡੀਓ ਵਾਲਾ ਬਣ ਗਿਆ। ਉੱਥੇ ਇਸੇ ਦੋਵੇਂ ਧਿਰਾਂ ਦੇ ਬਿਆਨ ਕੀ ਸਨ, ਉਹ ਵੀ ਤੁਸੀਂ ਸੁਣ ਲਓ।
ਵੀਰ ਜੀ, ਮੈਂ ਇਹਨਾਂ ਨੂੰ ਪਾਣੀ ਪਾਉਂਦੇ ਰੋਜ਼ ਧੋਂਦੇ ਆ ਗੱਡੀਆਂ ਤੇ ਸਾਡੇ ਗੰਦ ਪਾਉਂਦੇ ਆ। ਮੈਂ ਵੀ ਕਹਿੰਦਾ ਇਹਨਾਂ ਨੂੰ, ਗੁਆਂਢੀਆਂ ਨੂੰ ਕਿਹਾ, ਅਸੀਂ ਕੱਲ੍ਹ ਸ਼ਿਕਾਇਤ ਵੀ ਕੀਤੀ, ਕੌਂਸਲ ਨੂੰ ਕਿਹਾ ਕਿ ਸਾਡਾ ਇਹ ਗੰਦ ਪਾਉਂਦੇ ਨੇ ਬਹੁਤ। ਅੱਜ ਵੀ ਸਵੇਰੇ ਇਹਨਾਂ ਨੇ ਆ ਕੇ ਪਾਣੀ ਪਾਇਆ ਤੇ ਮੈਂ ਇਹਨਾਂ ਨੂੰ ਆ ਕੇ ਰੋਕਿਆ ਹੈ। ਮੈਂ ਕਿਹਾ ਯਾਰ, ਤੁਸੀਂ ਸਾਡੇ ਕੋਲ ਗੰਦ ਪਾਉਂਦੇ ਹੋ, ਆਪਣੇ ਇੱਥੇ ਪਰਦਾ ਪੁਰਦਾ ਕਰ ਲਿਆ ਕਰੋ, ਪਰਦਾ ਕਰ ਲਿਆ। ਗੱਡੀ ਧੋਣ ਲੱਗੇ ਮੈਂ ਇਹਨਾਂ ਨੂੰ ਥੋੜ੍ਹਾ ਗੱਡੀ ਪਿੱਛੇ ਕੇ ਧੋ, ਅਸੀਂ ਇੱਥੇ ਗੱਡੀ ਲਾਈ, ਸਾਰਾ ਪਾਣੀ ਆਉਂਦਾ ਪਿਆ। ਇੰਨੀ ਗੱਲ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ, ਤੁਸੀਂ ਥੋੜ੍ਹਾ ਗੱਡੀ ਪਿੱਛੇ ਕੇ ਲਾਓ। ਇਹਨਾਂ ਨੇ ਮੈਨੂੰ ਧੱਕਾ ਕੱਢ ਮਾਰਿਆ, ਧੱਕਾ ਕੱਢ ਕੇ ਇਹਨਾਂ ਰਾਡ ਕੱਢ ਕੇ ਮਾਰੀ ਮੇਰੇ।
ਕਿੰਨੇ ਜਣੇ ਸੀ ਭਾਜੀ?
ਇਹ ਤਿੰਨ ਜਣੇ, ਤਿੰਨ, ਦੋ ਭਰਾ ਨੇ, ਇੱਕ ਉਹਨਾਂ ਦਾ ਮੁੰਡਾ ਵਾ।
ਕੀ ਨਾਮ ਉਹਨਾਂ ਦਾ?
ਇੱਕ ਮੁੰਡੇ ਦਾ ਨਾਂ ਗੁਰਬਚਨ ਹੈ, ਗੁਰੂ ਨਾਨਕ ਆਟੋ ਵਾਲੇ ਨੇ। ਹਾਂਜੀ, ਮੈਂ ਇਹਨਾਂ ਨੂੰ ਰੋਜ਼ ਪਾਣੀ ਤੋਂ ਗੱਡੀਆਂ ਧੋਂਦੇ ਨੇ, ਸਾਡੇ ਬੂਹੇ ਚਿੱਕੜ ਹੁੰਦਾ ਵੇ। ਇਹਨੂੰ ਨਾਲ ਦੇ ਗੁਆਂਢੀ ਵੀ ਰੋਜ਼ ਕਹਿੰਦੇ, ਮੈਂ ਵੀ ਰੋਜ਼ ਕਹਿੰਦਾ, ਹੱਥ ਜੋੜਦੇ 4-5 ਹੋ ਗਏ, ਸਾਰੀ ਮਾਰਕੀਟ ਨੂੰ ਪਤਾ, ਇਹਨਾਂ ਨੂੰ ਹੱਥੀਂ ਹੱਥ ਵੀ ਜੋੜੇ ਨੇ। ਅੱਜ ਸਵੇਰੇ ਆ ਕੇ ਮੈਂ ਉਹਨਾਂ ਨੂੰ ਹੱਥ ਜੋੜੇ ਨੇ ਕਿ ਮੈਂ ਕਿਹਾ ਯਾਰ, ਆਹ ਤੁਸੀਂ ਕੀ ਕੀਤਾ, ਮੇਰੇ ਬੂਹੇ ਚਿੱਕੜ ਕੀਤਾ ਆ। ਤੇ ਕਹਿੰਦੇ ਅਸੀਂ ਕੀਤਾ ਚਿੱਕੜ।
ਓਕੇ।
ਇੰਨੀ ਗੱਲ ਕਹਿ ਕੇ ਮੈਂ ਚਲਾ ਗਿਆ, ਮੈਨੂੰ ਕੰਮ ਸੀ ਕੋਈ ਤੇ ਮੈਂ ਚਲਾ ਗਿਆ ਗੱਡੀ ਲੈ ਕੇ। ਮੈਂ ਦੁਬਾਰਾ ਆਇਆ ਤੇ ਦੁਬਾਰਾ ਇਹਨਾਂ ਨੇ ਮੇਰੇ ਬੂਹੇ ਫਿਰ ਚਿੱਕੜ ਗੱਡੀ ਤੱਕ ਧੋਂਦੇ ਪਏ ਸੀ ਤੇ ਮੈਂ ਇਹਨਾਂ ਕੋਲ ਗੱਡੀ ਸਾਈਡ ਕਰਕੇ ਧੋਵੋ, ਮੈਂ ਇਹਨਾਂ ਕੋਲ ਗੱਡੀ ਪਿੱਛੇ ਕਰਕੇ ਲਾਓ ਥੋੜ੍ਹੀ ਜਿਹੀ, ਤੇ ਇਹ ਬੋਲਣ ਲੱਗ ਪਏ। ਮੈਂ ਕਿਹਾ ਯਾਰ, ਤੂੰ ਗੱਡੀ ਆਪਣੀ ਦੁਕਾਨ ਦੇ ਅੱਗੇ ਲਾ ਕੇ ਧੋਵਾਂ। ਮੈਂ ਕਿਹਾ ਮੈਂ ਗੱਡੀ ਨਹੀਂ ਧੋਣ ਦੇਣੀ। ਮੈਂ ਇਹਨਾਂ ਨੂੰ ਇੰਨੀ ਗੱਲ ਕਹੀ, ਇਹਨਾਂ ਨੇ ਮੇਰੇ ਰਾਡ ਚੁੱਕ ਕੇ ਮਾਰਤੀ।
ਨਹੀਂ, ਇਹਨਾਂ ਦੀ ਕਾਹਦੀ ਸ਼ਾਪ ਕਾਹਦੀ ਹੈ ਜਿਹਦੇ ਪਾਣੀ ਦੀ ਪ੍ਰੋਬਲਮ ਆਉਂਦੀ ਹੈ?
ਇਹਨਾਂ ਦੇ ਸਕੂਟਰਾਂ ਦਾ ਕੰਮ ਹੈ ਜੀ।
ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪਿਆ ਮਾਂ ਭੈਣ ਦੀਆਂ।
ਅੱਛਾ ਜੀ। ਕੌਣ ਸੀ ਬੰਦੇ?
ਉਹ ਨਾਲ ਦੀ ਦੁਕਾਨ ਵਾਲਾ ਸੀ।
ਕਿੰਨੇ ਜਣੇ ਸੀ ਇਹ?
ਹੈਂ?
ਕਿੰਨੇ ਜਣੇ ਸੀ?
ਉਹ ਪਹਿਲਾਂ ਇਕੱਲਾ ਸੀਗਾ, ਅਸੀਂ ਕਿਹਾ ਵੀ ਅਸੀਂ ਕੋਈ ਨਹੀਂ ਆਰਾਮ ਨਾਲ ਧੋ ਲੈਂਦੇ ਹਾਂ, ਫਿਰ ਪੰਜ ਛੇ ਬੰਦੇ ਉੱਧਰੋਂ ਲੈ ਆਇਆ, ਸਾਨੂੰ ਫਸਾ ਦਿੱਤਾ।
ਉੱਥੇ ਇਸ ਪੂਰੇ ਝਗੜੇ ਤੋਂ ਬਾਅਦ ਇਹਨਾਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਤਾਂ ਲਗਾਏ, ਪਰ ਕਿਸੇ ਨੇ ਵੀ ਪੁਲਿਸ ਸ਼ਿਕਾਇਤ ਨਹੀਂ ਕੀਤੀ ਤੇ ਆਪਸ 'ਚ ਹੀ ਸਮਝੌਤਾ ਕਰ ਲਿਆ। ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਲੋਕ ਅੱਜਕੱਲ੍ਹ ਕਿਵੇਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਨੇ, ਇਹ ਘਟਨਾ ਉਸ ਦਾ ਮੂੰਹ ਬੋਲਦਾ ਸਬੂਤ ਹੈ। jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।